ਤੇ ਆਪਣੀ ਫਸਲ ਨੂੰ ਕਿੱਦਾਂ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਤੇ ਅਖੀਰ ਦੇ ਉੱਤੇ ਜਦੋਂ ਕਈ ਵਾਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਸੜ ਜਾਂਦੀ ਹੈ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਤੇ ਬਹੁਤ ਦੁੱਖ ਹੁੰਦਾ, ਦਿਲ ਬੜਾ ਅੰਦਰੋਂ ਲੀਰੋ ਲੀਰ ਹੋ ਜਾਂਦਾ।
ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Jasbir Jassi ਜੀ ਦੀ, ਜਿਨ੍ਹਾਂ ਨੇ ਹਮੇਸ਼ਾ ਆਪਣੀ ਆਵਾਜ਼ ਰਾਹੀਂ ਲੋਕਾਂ ਦੇ ਦਿਲ ਨੂੰ ਛੂਹਿਆ ਹੈ। ਉਹਨਾਂ ਦੇ ਗਾਣੇ ਸਾਡੀ ਯਾਦਾਂ ਦਾ ਹਿੱਸਾ ਬਣ ਚੁੱਕੇ ਨੇ। Jasbir Jassi ਜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਸ ਵੀਡੀਓ 'ਚ ਉਹ ਕਿਸਾਨਾਂ ਦੇ ਦਰਦਾਂ ਬਾਰੇ ਗੱਲ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਕਿਸਾਨ ਆਪਣੀ ਫਸਲ ਨੂੰ ਬੱਚਿਆਂ ਵਾਂਗ ਪਾਲਦਾ ਹੈ, ਸਵੇਰੇ ਤੋਂ ਸ਼ਾਮ ਤੱਕ ਮਿਹਨਤ ਕਰਦਾ ਹੈ ਤੇ ਜਦੋਂ ਉਹੀ ਫਸਲ ਅੱਗ 'ਚ ਸੜ ਜਾਵੇ, ਉਹਦੇ ਸਾਹਮਣੇ ਸਵਾਹ ਹੋ ਜਾਵੇ, ਤਾਂ ਅਸੀਂ ਉਸ ਦੁੱਖ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਕੋਈ ਛੋਟਾ ਘਾਟਾ ਨਹੀਂ ਹੁੰਦਾ। ਛੇ ਮਹੀਨੇ ਦੀ ਮਿਹਨਤ ਇੱਕ ਮਿੰਟ 'ਚ ਖਤਮ ਹੋ ਜਾਂਦੀ ਹੈ, ਉਵੇਂ ਹੀ ਜਿਵੇਂ ਮਾਂ ਆਪਣਾ ਬੱਚਾ ਗਵਾ ਬੈਠੇ। Jasbir Jassi ਕਹਿੰਦੇ ਨੇ ਕਿ ਜਦੋਂ ਕਿਸਾਨ ਦਾ ਨੁਕਸਾਨ ਹੋਵੇ ਤਾਂ ਗਵਰਨਮੈਂਟ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਕੋਈ ਵੀ ਸਪੋਰਟ ਹੋਵੇ, ਭਾਵੇਂ ਮੈਂਟਲੀ ਜਾਂ ਫਾਈਨੈਂਸ਼ੀਅਲੀ, ਉਹ ਉਸ ਟਾਈਮ ਤੇ ਬਹੁਤ ਵੱਡਾ ਸਹਾਰਾ ਬਣ ਸਕਦੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਟੀਮ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਉਹਨਾਂ ਕਿਸਾਨਾਂ ਤੱਕ ਪਹੁੰਚਣ ਦੀ ਜਿਨ੍ਹਾਂ ਦੀ ਫਸਲ ਅੱਗ 'ਚ ਸੜ ਕੇ ਸਵਾਹ ਹੋ ਗਈ, ਤਾਂ ਜੋ ਉਹਨਾਂ ਦੀ ਹੈਲਪ ਕੀਤੀ ਜਾ ਸਕੇ।
ਜੀ, ਮੈਂ ਇੱਕ ਬੜੇ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਨਾ ਚਾਹੁੰਦਾ ਸੀ ਕਿ ਜਿਵੇਂ ਸਾਡੇ ਕਿਸਾਨ ਜਿਹੜੇ ਨੇ ਸਾਰਾ ਸਾਲ ਕੰਮ ਕਰਦੇ ਨੇ ਤੇ ਆਪਣੀ ਫਸਲ ਨੂੰ ਕਿੱਦਾਂ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਤੇ ਅਖੀਰ ਦੇ ਉੱਤੇ ਜਦੋਂ ਕਈ ਵਾਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਸੜ ਜਾਂਦੀ ਹੈ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਤੇ ਬਹੁਤ ਦੁੱਖ ਹੁੰਦਾ, ਦਿਲ ਬੜਾ ਅੰਦਰੋਂ ਲੀਰੋ ਲੀਰ ਹੋ ਜਾਂਦਾ। ਸੋ ਹੁਣ ਵੀ ਕਈ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਸੜ ਗਈਆਂ ਨੇ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਜਿਵੇਂ ਵੀ ਕਰ ਸਕਦੇ, ਜਿੰਨੀ ਵੀ ਕਰ ਸਕਦੇ ਆ। ਸਰਕਾਰਾਂ ਨੂੰ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ ਤੇ ਸਾਡੀਆਂ ਟੀਮਾਂ ਉਹਨਾਂ ਵਾਸਤੇ ਸਰਵੇ ਕਰ ਰਹੀਆਂ ਜਿੰਨਾ ਵੀ ਅਸੀਂ ਕਰ ਸਕਦੇ ਹਾਂ। ਸੋ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹੋਈਏ, ਅਸੀਂ ਨਾਲ ਰਵਾਂਗੇ। ਸਰਕਾਰ ਵੀ ਕੋਸ਼ਿਸ਼ ਕਰੇ ਕਿ ਉੱਥੇ ਫਾਇਰ ਸਟੇਸ਼ਨ ਵਗੈਰਾ ਦਾ ਇੰਤਜ਼ਾਮ ਕਰੇ ਜੋ, ਕਿਉਂਕਿ ਸਾਡੇ ਅੰਨਦਾਤਾ ਨੇ ਕਿਸਾਨ, ਫਾਰਮਰ ਨਹੀਂ ਹੈ ਤੇ ਸਾਡੀ ਰੋਟੀ ਵੀ ਨਹੀਂ ਹੈ। ਸੋ ਅਸੀਂ ਕਿਸਾਨਾਂ ਦੇ ਨਾਲ ਤੇ ਆਪਣੀ ਫਸਲ ਨੂੰ ਕਿੱਦਾਂ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਤੇ ਅਖੀਰ ਦੇ ਉੱਤੇ ਜਦੋਂ ਕਈ ਵਾਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਸੜ ਜਾਂਦੀ ਹੈ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਤੇ ਬਹੁਤ ਦੁੱਖ ਹੁੰਦਾ, ਦਿਲ ਬੜਾ ਅੰਦਰੋਂ ਲੀਰੋ ਲੀਰ ਹੋ ਜਾਂਦਾ।
ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ Jasbir Jassi ਜੀ ਦੀ, ਜਿਨ੍ਹਾਂ ਨੇ ਹਮੇਸ਼ਾ ਆਪਣੀ ਆਵਾਜ਼ ਰਾਹੀਂ ਲੋਕਾਂ ਦੇ ਦਿਲ ਨੂੰ ਛੂਹਿਆ ਹੈ। ਉਹਨਾਂ ਦੇ ਗਾਣੇ ਸਾਡੀ ਯਾਦਾਂ ਦਾ ਹਿੱਸਾ ਬਣ ਚੁੱਕੇ ਨੇ। Jasbir Jassi ਜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਸ ਵੀਡੀਓ 'ਚ ਉਹ ਕਿਸਾਨਾਂ ਦੇ ਦਰਦਾਂ ਬਾਰੇ ਗੱਲ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਕਿਸਾਨ ਆਪਣੀ ਫਸਲ ਨੂੰ ਬੱਚਿਆਂ ਵਾਂਗ ਪਾਲਦਾ ਹੈ, ਸਵੇਰੇ ਤੋਂ ਸ਼ਾਮ ਤੱਕ ਮਿਹਨਤ ਕਰਦਾ ਹੈ ਤੇ ਜਦੋਂ ਉਹੀ ਫਸਲ ਅੱਗ 'ਚ ਸੜ ਜਾਵੇ, ਉਹਦੇ ਸਾਹਮਣੇ ਸਵਾਹ ਹੋ ਜਾਵੇ, ਤਾਂ ਅਸੀਂ ਉਸ ਦੁੱਖ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਕੋਈ ਛੋਟਾ ਘਾਟਾ ਨਹੀਂ ਹੁੰਦਾ। ਛੇ ਮਹੀਨੇ ਦੀ ਮਿਹਨਤ ਇੱਕ ਮਿੰਟ 'ਚ ਖਤਮ ਹੋ ਜਾਂਦੀ ਹੈ, ਉਵੇਂ ਹੀ ਜਿਵੇਂ ਮਾਂ ਆਪਣਾ ਬੱਚਾ ਗਵਾ ਬੈਠੇ।
Jasbir Jassi ਕਹਿੰਦੇ ਨੇ ਕਿ ਜਦੋਂ ਕਿਸਾਨ ਦਾ ਨੁਕਸਾਨ ਹੋਵੇ ਤਾਂ ਗਵਰਨਮੈਂਟ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਕੋਈ ਵੀ ਸਪੋਰਟ ਹੋਵੇ, ਭਾਵੇਂ ਮੈਂਟਲੀ ਜਾਂ ਫਾਈਨੈਂਸ਼ੀਅਲੀ, ਉਹ ਉਸ ਟਾਈਮ ਤੇ ਬਹੁਤ ਵੱਡਾ ਸਹਾਰਾ ਬਣ ਸਕਦੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਟੀਮ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਉਹਨਾਂ ਕਿਸਾਨਾਂ ਤੱਕ ਪਹੁੰਚਣ ਦੀ ਜਿਨ੍ਹਾਂ ਦੀ ਫਸਲ ਅੱਗ 'ਚ ਸੜ ਕੇ ਸੁਆਹ ਹੋ ਗਈ, ਤਾਂ ਜੋ ਉਹਨਾਂ ਦੀ ਹੈਲਪ ਕੀਤੀ ਜਾ ਸਕੇ।
ਜੀ, ਮੈਂ ਇੱਕ ਬੜੇ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਨਾ ਚਾਹੁੰਦਾ ਸੀ ਕਿ ਜਿਵੇਂ ਸਾਡੇ ਕਿਸਾਨ ਜਿਹੜੇ ਨੇ ਸਾਰਾ ਸਾਲ ਕੰਮ ਕਰਦੇ ਨੇ ਤੇ ਆਪਣੀ ਫਸਲ ਨੂੰ ਕਿੱਦਾਂ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਤੇ ਅਖੀਰ ਦੇ ਉੱਤੇ ਜਦੋਂ ਕਈ ਵਾਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਸੜ ਜਾਂਦੀ ਹੈ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਤੇ ਬਹੁਤ ਦੁੱਖ ਹੁੰਦਾ, ਦਿਲ ਬੜਾ ਅੰਦਰੋਂ ਲੀਰੋ ਲੀਰ ਹੋ ਜਾਂਦਾ। ਸੋ ਹੁਣ ਵੀ ਕਈ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਸੜ ਗਈਆਂ ਨੇ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਜਿਵੇਂ ਵੀ ਕਰ ਸਕਦੇ, ਜਿੰਨੀ ਵੀ ਕਰ ਸਕਦੇ ਆ। ਸਰਕਾਰਾਂ ਨੂੰ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ ਤੇ ਸਾਡੀਆਂ ਟੀਮਾਂ ਉਹਨਾਂ ਵਾਸਤੇ ਸਰਵੇ ਕਰ ਰਹੀਆਂ ਜਿੰਨਾ ਵੀ ਅਸੀਂ ਕਰ ਸਕਦੇ ਹਾਂ। ਸੋ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹੋਈਏ, ਅਸੀਂ ਨਾਲ ਰਵਾਂਗੇ। ਸਰਕਾਰ ਵੀ ਕੋਸ਼ਿਸ਼ ਕਰੇ ਕਿ ਉੱਥੇ ਫਾਇਰ ਸਟੇਸ਼ਨ ਵਗੈਰਾ ਦਾ ਇੰਤਜ਼ਾਮ ਕਰੇ ਜੋ, ਕਿਉਂਕਿ ਸਾਡੇ ਅੰਨਦਾਤਾ ਨੇ ਕਿਸਾਨ, ਫਾਰਮਰ ਨਹੀਂ ਹੈ ਤੇ ਸਾਡੀ ਰੋਟੀ ਵੀ ਨਹੀਂ ਹੈ। ਸੋ ਅਸੀਂ ਕਿਸਾਨਾਂ ਦੇ ਨਾਲ।